ਹਾਂ ਭੈਣ ਮੇਰੀ, ਇਹ ਕੀ ਕਹਿਣਾਗਾ? ਛੋਟੀ ਭੈਣ ਆ ਮੇਰੀ, ਖੁਸ਼ ਅੱਜ ਤੁਹਾਨੂੰ ਬੱਸ ਆ ਜਿਹੜੀ ਉਹ ਪਿੰਡ ਨੇ ਸਕੂਲ ਲਈ ਆਉਣ ਜਾਣ ਦੀ ਜਿਹੜੀ ਸਮੱਸਿਆ ਉਹ ਦੂਰ ਕਰਤੀ, ਕੀ ਕਹਿਣਾ ਚਾਹੁੰਦੇ ਭੈਣੇ?
ਅਸੀਂ ਸਾਰੇ ਲੰਗਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਅਸੀਂ ਬਾਈ ਜਗਦੀਪ, ਬਾਈ ਹਰਦੀਪ ਤੇ ਬਾਈ ਕੇਵਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਰਕਾਰੀ ਸਕੂਲ ਨੂੰ ਬੱਸ ਭੇਟ ਦਾਨ ਕਰੀ ਆ।
ਜੀ ਹਾਂਜੀ ਭੈਣ ਮੇਰੀ, ਇਹ ਕੀ ਕਹਿਣਾ ਚਾਹੁੰਦੇ ਤੁਹਾਨੂੰ ਆਉਣ ਜਾਣ ਦੇ ਲਈ ਬੱਸ?
ਨਗਰ ਵਾਸੀ ਦਾ ਧੰਨਵਾਦ ਕਰਦੇ ਹਾਂ। ਸਾਨੂੰ ਗਰਮੀ ਸਰਦੀ 'ਚ ਬਹੁਤ ਔਖਾ ਸੀ ਆਉਣਾ, ਹੁਣ ਸਾਨੂੰ
ਉਹਨਾਂ ਨੂੰ ਇੱਕ ਮੈਸੇਜ ਵੀ ਆ, ਕਿਉਂਕਿ ਆਪਣਾ ਆਮ ਰੌਲਾ ਕੀ ਹੁੰਦਾ, ਪਿੰਡਾਂ ਦੀਆਂ ਗਲੀਆਂ ਨਾਲੀਆਂ ਜਾਂ ਫਿਰ ਸਾਡਾ ਆਹ ਨਹੀਂ ਹੋਇਆ ਜਾਓ, ਪਰ ਆਹ ਜਿਹੜਾ ਨਗਰ ਆ ਇਹਨਾਂ ਨੇ ਕਰਕੇ ਦਿਖਾਇਆ ਵੀ ਜਿਹੜੀ ਲੋੜਵੰਦ ਚੀਜ਼ ਆ ਜਿਹੜੀ ਹਰ ਇੱਕ ਦੇ ਕੰਮ ਆਵੇ, ਕਿਉਂਕਿ 40 ਤੋਂ 45 ਜਿਹੜੀਆਂ ਲੜਕੀਆਂ ਉਹ ਹਰ ਰੋਜ਼ ਤੁਰ ਕੇ ਜਾਣਾ, ਤੁਰ ਕੇ ਆਉਣਾ ਫਿਰ।
ਬੱਚੀਆਂ ਜਿਹੜੀਆਂ ਹੈਗੀਆਂ ਸਕੂਲ ਜਾਂਦੀਆਂ ਸੀ, ਕਾਫੀ ਦੂਰ ਹੈ, 2 ਕਿਲੋਮੀਟਰ, 1.75 ਕਿਲੋਮੀਟਰ ਪੈ ਜਾਂਦਾ ਹੈ।
ਜੀ।
ਤੇ ਇੱਕ ਚੰਗੀ ਸੋਚ ਦਾ ਇਹ ਇਹਨਾਂ ਨੇ ਪ੍ਰਗਟਾਵਾ ਕੀਤਾ ਹੈ ਮੁੰਡਿਆਂ ਨੇ ਕਿਉਂਕਿ ਮਾਲਕ
ਜੀ।
ਨਗਰ ਵਾਸੀ ਪਿੰਡ ਘੰਡਾ ਬੰਨਾ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ ਜੀ।
ਖਾਸ ਕਰ ਸਾਡੇ ਵੀਰ ਜਗਦੀਪ ਸਿੰਘ ਜੀ ਜਰਮਨ, ਹਰਦੀਪ ਸਿੰਘ, ਕੇਵਲ ਸਿੰਘ, ਸਾਬਕਾ ਸਰਪੰਚ ਰੂਪ ਸਿੰਘ ਦਾ ਪਰਿਵਾਰ, ਸਤਿਕਾਰ ਕਮੇਟੀ ਆਪਣਾ।
ਹਾਂਜੀ, ਹਾਂਜੀ, ਜੀ, ਜੀ।
ਮੰਨ ਲਓ ਵੀ ਉਹ ਬਹੁਤ ਚਿਰ ਤੋਂ ਯਾਨੀ ਸਾਡੀ ਮੰਗ ਸੀਗੀ ਵੀ ਜੇ ਚੱਲ ਪਏ ਤਾਂ ਬਹੁਤ ਵਧੀਆ, ਕਿਉਂਕਿ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਬਹੁਤ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜ਼ਿਲ੍ਹੇ ਬਠਿੰਡੇ ਦਾ ਨਗਰ ਪਿੰਡ ਘੰਡਾ ਬੰਨਾ ਦੀ ਧਰਤੀ ਤੇ ਬਹੁਤ ਖੁਸ਼ੀ ਵਾਲੀ ਗੱਲ ਆ, ਅੱਜ ਧੰਨ ਧੰਨ ਸੰਤ ਬਾਬਾ ਭਾਈ ਮੇਲਾ ਸਿੰਘ ਜੀ ਸਪੋਰਟਸ ਕਲੱਬ ਤੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਘੰਡਾ ਬੰਨਾ ਨਗਰ ਜਿਹੜਾ ਸਕੂਲ ਆ ਉਹ 1.5 ਤੋਂ 2 ਕਿਲੋਮੀਟਰ ਜਿਹੜਾ ਪਿੰਡ ਤੋਂ ਸਾਈਡ ਤੇ ਆ, ਤੇ ਇਸ ਨਗਰ ਦੀਆਂ ਲੜਕੀਆਂ ਨੂੰ ਬਹੁਤ ਵੱਡੀ ਇੱਕ ਸਮੱਸਿਆ ਹੀ ਕਹਿ ਸਕਦੇ ਹਾਂ। NRI ਭਰਾਵਾਂ ਦੇ ਸਹਿਯੋਗ ਦੇ ਨਾਲ ਤੇ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ, ਸੰਤ ਬਾਬਾ ਭਾਈ ਮੇਲਾ ਸਿੰਘ ਸਪੋਰਟਸ ਕਲੱਬ ਦੇ ਸਹਿਯੋਗ ਦੇ ਨਾਲ ਅੱਜ ਸਮੁੱਚੇ ਨਗਰ ਨੂੰ ਲੜਕੀਆਂ ਦੇ ਲਈ ਇੱਕ ਜਿਹੜੀ ਬੱਸ ਆ ਉਹ ਸਾਡੇ NRI ਭਰਾ ਜਗਦੀਪ ਸਿੰਘ ਜੀ ਘੰਡਾ ਬੰਨਾ ਜਰਮਨ ਤੇ ਨਾਲ ਕੇਵਲ ਸਿੰਘ ਜੀ ਘੰਡਾ ਬੰਨਾ ਜਰਮਨ ਤੇ ਹਰਦੀਪ ਸਿੰਘ ਜੀ, ਜਿਨ੍ਹਾਂ ਦਾ ਇਸ ਨਗਰ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਆ। ਸਵਰਗਵਾਸੀ ਜਗਤਾਰ ਸਿੰਘ ਜੀ ਦੀ ਯਾਦ ਦੇ ਵਿੱਚ ਉਹਨਾਂ ਨੇ ਇਸ ਨਗਰ ਨੂੰ ਇੱਕ ਜਿਹੜੀ ਬੱਸ ਆ ਉਹ ਅੱਜ ਸਾਰੇ ਨਗਰ ਦੇ ਪਿਆਰ ਸਤਿਕਾਰ ਸਦਕਾ ਸੰਤ ਬਾਬਾ ਭਾਈ ਮੇਲਾ ਸਿੰਘ ਜੀ ਦੀ ਯਾਦਗਾਰੀ ਸਥਾਨ ਤੇ ਸਮੁੱਚੇ ਨਗਰ ਨੂੰ ਭੇਟ ਕਰ ਰਹੇ ਨੇ। ਪਹਿਲਾਂ ਇੱਕ ਵਾਰ ਸਾਰੇ ਆਪਾਂ ਚੜ੍ਹਦੀ ਕਲਾ ਦੇ ਲਈ ਜੈਕਾਰਾ ਲਾਈਏ, ਫਿਰ ਕਰਾਂਗੇ ਗੱਲਬਾਤ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਰੇ ਸਤਿਕਾਰਯੋਗ ਨੇ, ਛੋਟੇ ਵੀਰ, ਵੱਡੇ ਭਰਾ, ਮਾਣਯੋਗ ਪਿਤਾ ਸਮਾਨ ਤੇ ਇਸ ਨਗਰ ਦੀਆਂ ਬਹੁਤ ਸਤਿਕਾਰਯੋਗ ਹਸਤੀਆਂ, ਤੇ ਬੱਸ ਆ ਜਿਹੜੀ ਅੱਜ ਉਹ ਸਮੁੱਚੇ ਨਗਰ ਨੂੰ ਭੇਟ ਕਰ ਰਹੇ ਨੇ ਸਾਡੇ NRI ਭਰਾ। ਤੇ ਆਓ ਇਸ ਨਗਰ ਦੀਆਂ ਮਾਣਯੋਗ ਹਸਤੀਆਂ ਦੇ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਠੀਕ ਠਾਕ ਜੀ?
ਹਾਂਜੀ, ਬਹੁਤ
ਬਹੁਤ ਖੁਸ਼ੀ ਵਾਲੀ ਗੱਲ ਆ ਜੀ, ਅੱਜ ਸਮੁੱਚੇ ਨਗਰ ਦੇ ਲਈ NRI ਭਰਾਵਾਂ ਨੇ ਲੜਕੀਆਂ ਲਈ ਜਿਹੜੀ ਬੱਸ ਆ ਉਹ ਭੇਟ ਕੀਤੀ ਹੈ। ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਇਹ ਬੱਸ ਦੀ ਜਿਹੜੀ ਸੇਵਾ ਸੀਗੀ, ਮੰਨ ਲਓ ਵੀ ਉਹ ਬਹੁਤ ਚਿਰ ਤੋਂ ਯਾਨੀ ਸਾਡੀ ਮੰਗ ਸੀਗੀ ਵੀ ਜੇ ਚੱਲ ਪਏ ਤਾਂ ਬਹੁਤ ਵਧੀਆ, ਕਿਉਂਕਿ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਬਹੁਤ ਘੱਟ ਉਹ ਹੁੰਦੇ ਆ ਜੀ, ਪੂੰਜੀ ਦੇ ਉਹਨੇ ਸਾਧਨ ਨਹੀਂ ਹੁੰਦੇ।
ਜੀ, ਜੀ, ਜੀ। ਬਿਲਕੁਲ ਜੀ।
ਦੂਜੇ ਸਕੂਲਾਂ ਵਿੱਚ ਤਾਂ ਵੈਨਾਂ ਲੱਗਦੀਆਂ ਸੀ, ਇਹ ਹੀਨਤਾ ਭਾਵ ਮਹਿਸੂਸ ਕਰਦੇ ਸੀਗੇ ਜੀ।
ਬਿਲਕੁਲ ਜੀ, ਬਿਲਕੁਲ ਜੀ।
ਤੇ ਇੱਥੋਂ ਯਾਨੀ ਅਸੀਂ ਬਹੁਤ ਚਿਰ ਦੀ ਮੰਗ ਸੀ ਸਾਡੀ ਵੀ ਇਹ ਬੱਸ ਲੱਗੇ ਜੀ।
ਬਿਲਕੁਲ ਜੀ।
ਤੇ ਇਹ ਸਾਡੇ ਵੀਰਾਂ ਨੇ, ਪਿੰਡ ਨਗਰ ਨਿਵਾਸੀਆਂ ਨੇ, NRI ਭਰਾਵਾਂ ਨੇ, ਕਲੱਬ ਨੇ ਤੇ ਸੁਖਦੇਵ ਸਿੰਘ, ਮਹਿੰਦਰ ਸਿੰਘ, ਇਹਨਾਂ ਦੇ ਬੇਟੇ ਜਗਦੀਪ ਸਿੰਘ, ਕੇਵਲ ਸਿੰਘ ਤੇ ਹਰਦੀਪ ਸਿੰਘ ਜੀ, ਇਹਨਾਂ ਨੇ ਯਾਨੀ ਸੇਵਾ ਕੀਤੀ। ਤੇ ਸਾਡੇ ਮਾਣਯੋਗ ਸਤਵਿੰਦਰ ਮਾਸਟਰ ਜੀ ਨੇ ਤੇਲ ਦੀ ਸੇਵਾ ਕੀਤੀ ਜੀ। ਤੇ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਯਾਨੀ ਤੇਲ ਦੇ ਸਹਿਯੋਗ ਦੀ ਲਿੱਤਾ ਜੀ ਤੇ ਡਰਾਈਵਰ ਦਾ ਜੀ।
ਜੀ ਜੀ ਜੀ।
ਤੇ ਇਸ ਕਰਕੇ ਯਾਨੀ ਸਾਰੇ ਅਸੀਂ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਯਾਨੀ ਸਹਿਯੋਗ ਦੇ ਕੇ ਇਹ ਕੰਮ ਨੇਪਰੇ ਚਾੜ੍ਹਿਆ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦੇ ਲਈ। ਸਾਡੇ ਮਾਨਯੋਗ ਵੱਡੇ ਭਰਾ ਗੁਰਵਿੰਦਰ ਸ਼ਰਮਾ ਜੀ ਤੇ ਨਾਲ ਮਾਸਟਰ ਜੀ ਬਾਈ ਨਿਰਮਲ ਸਿੰਘ ਜੀ ਪ੍ਰਧਾਨ, ਬਾਈ ਬੇਅੰਤ ਹੋਣੀ, ਇੱਧਰ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ। ਤੇ ਆਓ ਬਾਈ ਜੀ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ, ਠੀਕ ਠਾਕ?
ਬਹੁਤ ਵਧੀਆ।
ਥੋੜ੍ਹਾ ਜਿਹਾ ਉੱਚੀ ਰੱਖੀਂ ਭਰਾ ਆਵਾਜ਼ ਨੂੰ। ਤੇ ਹੋਰ ਕੀ ਕਹਿਣਾ ਚਾਹੁੰਦਾ ਬਾਈ? ਬਹੁਤ ਖੁਸ਼ੀ ਵਾਲੀ ਗੱਲ ਆ ਘੰਡਾ ਬੰਨਾ ਨਗਰ ਦੇ ਲਈ, ਸਾਡੇ ਵੱਡੇ ਬਾਈ ਜਗਦੀਪ ਬਾਈ, ਹਰਦੀਪ ਬਾਈ ਤੇ ਕੇਵਲ ਬਾਈ ਉਹਨਾਂ ਨੇ ਸਵਰਗਵਾਸੀ ਜਗਤਾਰ ਸਿੰਘ ਜੀ ਦੀ ਯਾਦ ਦੇ ਵਿੱਚ ਸਮੁੱਚੇ ਨਗਰ ਨੂੰ ਇਹ ਜਿਹੜੀ ਬੱਸ ਆ ਉਹ, ਕਿਉਂਕਿ ਜ਼ਰੂਰਤ ਸੀ, ਪਹਿਲਾਂ ਵੀ ਸਾਡੇ ਮਾਨਯੋਗ ਮਾਸਟਰ ਜੀ ਨੇ ਜਾਣਕਾਰੀ ਦਿੱਤੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵੱਡਾ ਉਪਰਾਲਾ ਇਹ, ਕਿਉਂਕਿ ਪਿੰਡ ਦੇ ਵਿੱਚ ਬੱਚੀਆਂ ਜਿਹੜੀਆਂ ਹੈਗੀਆਂ ਸਕੂਲ ਜਾਂਦੀਆਂ ਸੀ, ਕਾਫੀ ਦੂਰ ਹੈ, 2 ਕਿਲੋਮੀਟਰ, 1.75 ਕਿਲੋਮੀਟਰ ਪੈ ਜਾਂਦਾ।
ਜੀ। ਜੀ।
ਤੇ ਇੱਕ ਚੰਗੀ ਸੋਚ ਦਾ ਇਹ ਇਹਨਾਂ ਨੇ ਪ੍ਰਗਟਾਵਾ ਕੀਤਾ ਹੈ ਮੁੰਡਿਆਂ ਨੇ, ਕਿਉਂਕਿ ਮਾਲਕ ਨੇ ਜੇ ਦਿੱਤੀ ਹੈ ਦਾਤ, ਤਾਂ ਪਿੰਡ ਦੇ ਭਾਈਚਾਰਕ ਸਾਂਝ ਦੇ ਲਈ, ਪਿੰਡ ਦੇ ਉਪਰਾਲੇ ਦੇ ਲਈ, ਪਿੰਡ ਦੇ ਵਿੱਚ ਇੱਕ ਚੰਗੀ ਸੋਚ ਨੂੰ ਡਿਵੈਲਪ ਕਰਨ ਦੇ ਲਈ ਇਹਨਾਂ ਮੁੰਡਿਆਂ ਨੇ ਉਪਰਾਲਾ ਕੀਤਾ ਹੈ।
ਬਿਲਕੁਲ ਜੀ।
ਜਗਦੀਪ, ਕੇਵਲ ਤੇ ਹੈਰੀ ਵਰਗੇ ਤੇ ਸਾਡੇ ਮਾਸਟਰ ਜੀ, ਸਰਪੰਚ ਰੂਪ ਸਿੰਘ ਸਰਪੰਚ ਸਾਹਿਬ ਦੇ ਜਿਹੜਾ ਫੈਮਿਲੀ ਹੈ ਤੇ ਉਹਨਾਂ ਵੱਲੋਂ ਨਾਲ ਸਹਿਯੋਗ ਦਿੱਤਾ ਪੰਚਾਇਤ ਨੇ, ਨਵੇਂ ਜਿਹੜੀ ਹੈਗੀ ਹੈ ਚੁਣੀ ਹੋਈ ਪੰਚਾਇਤ ਹੈ, ਮੈਂਬਰ ਸਾਹਿਬਾਨ ਹੈ ਤੇ ਨਗਰ ਦੇ ਜਿੰਨੇ ਵੀ ਨਗਰ ਦੇ ਬਸ਼ਿੰਦੇ ਨੇ ਉਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ, ਕਿਉਂਕਿ ਸਾਰਿਆਂ ਦੇ ਸਾਂਝੀ ਸੋਚ ਨਾਲ ਹੀ ਕੰਮ ਹੋ ਸਕਦਾ।
ਜੀ, ਜੀ,
ਇੱਕ ਬੰਦਾ ਕਦੇ ਵੱਡਾ ਨਹੀਂ ਹੋ ਸਕਦਾ ਤੇ ਕੁਝ ਕਰ ਨਹੀਂ ਸਕਦਾ। ਤੇ ਇਹਨਾਂ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਰਾਏ ਕੀਤੀ, ਮਸ਼ਵਰਾ ਕੀਤਾ ਕਿ ਪਿੰਡ ਦੇ ਲਈ ਕੀ ਕੀਤਾ ਜਾਵੇ। ਤਾਂ ਸੋ ਬੱਚੀਆਂ ਦੇ ਲਈ ਵੱਡਾ ਉਪਰਾਲਾ ਹੈ, ਕਿਉਂਕਿ ਬੱਚਿਆਂ ਨੂੰ ਹਰ ਇੱਕ ਕੋਲੇ ਸਾਈਕਲ ਨਹੀਂ ਹੁੰਦਾ ਤੇ ਹਰ ਕੋਈ ਬੰਦਾ ਜਿਹੜਾ ਐਡੀ ਦੂਰ ਜਾ ਨਹੀਂ ਸਕਦਾ, ਬੱਚਿਆਂ ਦੇ ਲਈ ਔਖਾ ਹੈ ਖੇਤਾਂ ਵਿੱਚ ਦੀ ਜਾਣਾ। ਤਾਂ ਇਹਨਾਂ ਦੀ ਸੋਚ ਨੇ ਜਿਹੜਾ ਹੈਗਾ ਇੱਕ ਉਪਰਾਲਾ ਕੀਤਾ ਸਾਰਿਆਂ ਨੇ ਰਲ ਕੇ ਤੇ ਇਹ ਬੱਸ ਹੈ ਜਿਹੜੀ ਇਹ ਭੇਂਟ ਕੀਤੀ। ਇਹਦੀ ਤੇਲ ਪਾਣੀ ਦੀ ਸੇਵਾ ਜਿਹੜੀ ਹੈਗੀ ਹੈ ਉਹ ਵੀ ਪਿੰਡ ਦੇ ਸਹਿਯੋਗ ਨਾਲ ਮਾਸਟਰ ਜੀ ਵੱਲੋਂ ਜਿਹੜੀ ਹੈਗੀ ਹੈ ਉਹ ਕੀਤੀ ਗਈ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੀ ਕਮੇਟੀ ਹੈ ਉਹਨਾਂ ਵੱਲੋਂ ਜਿਹੜਾ ਹੈਗਾ ਡਰਾਈਵਰ ਦੀ ਤਨਖਾਹ ਵਗੈਰਾ ਜਾਂ ਹੋਰ ਮੇਨਟੇਨੈਂਸ ਹੈ ਜਿਹੜੀ ਉਹ ਸਾਂਝੇ ਉਪਰਾਲੇ ਦੇ ਥਰੂ ਹੀ ਹੋਵੇਗੀ।
ਬਿਲਕੁਲ।
ਤਾਂ ਇਹਨਾਂ ਸਾਰਿਆਂ ਦੀ ਸੋਚ ਨੂੰ ਜਿਹੜਾ ਹੈਗਾ ਇਹ ਸ਼ਲਾਘਾਯੋਗ ਜਿਹੜਾ ਕਦਮ ਹੈ, ਇਹਨੂੰ ਸਾਰੇ ਜਣੇ ਅਸੀਂ ਸਲਾਮ ਕਰਦੇ ਹਾਂ। ਸਾਰਾ ਨਗਰ ਹੈ ਜਿਹੜਾ ਇਹਨਾਂ ਦੀ ਸੋਚ ਦੇ ਉੱਤੇ ਅੱਜ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਤਾਂ ਇਹ ਵੀ ਅਸੀਂ ਜਿਹੜਾ ਕਹਿੰਦੇ ਆ ਕਿ ਦੇਖੋ, ਜੇਕਰ ਕਿਸੇ ਨੇ ਇਦਾਂ ਦੇ ਪਿੰਡਾਂ ਦੇ ਵਿੱਚ ਮੁੰਡੇ ਹੈਗੇ ਆ, ਕੋਈ NRI ਭਰਾ ਹੈਗੇ ਆ, ਹਰ ਕੋਈ ਉੱਦਮ ਕਰਦਾ, ਤਾਂ ਇਹਨਾਂ ਦੀ ਸੋਚ ਨੂੰ ਜਿਹੜਾ ਹੈਗਾ ਹੋਰਾਂ ਨੂੰ ਵੀ ਅਪਣਾਉਣਾ ਚਾਹੀਦਾ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਆ ਜੀ? ਤੇ ਪਹਿਲਾਂ
ਇਹੀ ਹੈ ਵੀ ਜਿਸ ਤਰ੍ਹਾਂ ਸਾਡਾ ਜਿਹੜਾ ਪਿੰਡ ਹੈ, ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ।
ਜੀ।
ਇੱਧਰ ਸਾਈਡ ਬਰਨਾਲਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ।
ਸਾਡੇ ਪਿੰਡ ਦਾ ਜਿਹੜਾ ਸੈਕੰਡਰੀ ਸਕੂਲ ਹੈ, ਉਹ ਤਿੰਨ ਪਿੰਡਾਂ ਦਾ ਸਾਂਝਾ ਜੀ।
ਜੀ।
ਫੂਲੇ ਵਾਲਾ, ਸੰਧੂ ਖੁਰਦ ਤੇ ਘੰਡਾ ਬੰਨਾ।
ਘੰਡਾ ਬੰਨਾ, ਹਾਂਜੀ।
ਪਿੰਡ ਤੋਂ 1.5-1.5 ਕਿਲੋਮੀਟਰ ਦੂਰ ਹੋਣ ਕਾਰਨ ਜਿਹੜੇ ਸਕੂਲ ਦੇ ਬੱਚੇ, ਉਹਨਾਂ ਨੂੰ ਜਾਣਾ ਕਾਫੀ ਟਾਈਮ ਤੋਂ ਮੁਸ਼ਕਲ ਆ ਰਹੀ ਸੀ।
ਬਿਲਕੁਲ ਜੀ।
ਬੱਸਾਂ ਵਗੈਰਾ ਤੇ ਚੱਲ ਰਿਹਾ ਸੀ ਸਿਸਟਮ ਵਧੀਆ, ਪਰ ਉਹ ਗਿਣਤੀ ਵੱਧ ਹੋਣ ਕਰਕੇ ਠੀਕ ਨਹੀਂ ਸੀ ਆ ਰਿਹਾ।
ਜੀ।
ਫਿਰ ਉਹ ਸਾਰਿਆਂ ਨੇ ਸੋਚਿਆ ਵੀ ਆਪਾਂ ਕੋਈ ਪਿੰਡ ਵਾਸਤੇ ਵਧੀਆ ਉਪਰਾਲਾ ਕਰੀਏ, ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੈਨਾਂ ਵਗੈਰਾ ਲੱਗੀਆਂ ਨੇ, ਵੀ ਆਪਾਂ ਵੀ ਕੋਈ ਇੱਦਾਂ ਦੀ ਵੈਨ ਲਾਈਏ।
ਜੀ। ਜੀ।
ਸਾਰਿਆਂ ਨੇ ਮਿਲ ਕੇ ਰਾਏ ਕਰੀ, ਵੈਨ ਲਿਆਂਦੀ ਗਈ ਨਗਰ ਦੇ ਸਹਿਯੋਗ ਨਾਲ, ਗੁਰਦੁਆਰਾ ਸਾਹਿਬ ਵੱਲੋਂ ਤਨਖਾਹ, ਚਲੋ ਤੇਲ ਦੀ ਸੇਵਾ ਹੋਈ ਸਾਰਿਆਂ ਵੱਲੋਂ ਰਲ ਮਿਲ ਕੇ।
ਹਾਂਜੀ। ਜੀ।
ਵੀ ਬਹੁਤ ਵਧੀਆ ਉਪਰਾਲਾ ਹੋਇਆ। ਕਈ ਵਾਰ ਕੀ ਹੁੰਦਾ ਹੈ, ਕੋਈ ਕੰਮ ਜਿਹੜਾ ਸ਼ੁਰੂ ਕਰਨ ਵਾਲਾ ਹੁੰਦਾ, ਉਹਦੇ ਵਾਸਤੇ ਸਿਰਫ ਸੇਧ ਕਰਨ ਦੀ ਘਾਟ ਹੁੰਦੀ ਹੈ।
ਹਾਂ, ਬਿਲਕੁਲ ਜੀ।
ਨੌਜਵਾਨ ਕਲੱਬ ਹੈ ਜਿਹੜਾ ਸਭ ਤੋਂ ਪਹਿਲਾਂ ਸਾਡੇ ਬਾਬਾ ਭਾਈ ਮੇਲਾ ਜੀ ਵੈਲਫੇਅਰ ਕਲੱਬ ਚੱਲਿਆ ਸੀ, ਬਾਬਾ ਜੀ ਜਿੱਥੇ ਆਪਾਂ ਖੜ੍ਹੇ ਹਾਂ ਜਗ੍ਹਾ ਦੇ ਨਾਂ ਤੇ, 1999 ਦੇ ਵਿੱਚ।
ਜੀ ਜੀ। ਜੀ ਜੀ, 25 26 ਹੋ ਗਏ।
ਹਾਂਜੀ। ਉਸ ਤੋਂ ਬਾਅਦ ਉਹ ਕਲੱਬ ਨੇ ਥੋੜ੍ਹੀਆਂ ਸਰਗਰਮੀਆਂ ਘਟ ਗਈਆਂ, ਆਪਸੀ ਰੁਝੇਵੇਂ ਹੋ ਜਾਂਦੇ ਆ ਸਾਰਿਆਂ ਦੇ।
ਹਾਂਜੀ।
ਪਰ ਹੁਣ ਕਲੱਬ ਦੀ ਦੁਬਾਰੇ ਨਗਰ ਦੇ ਸਹਿਯੋਗ ਨਾਲ ਚੋਣ ਹੋਈ।
ਕਿਆ ਬਾਤ ਹੈ।
ਉਹਨਾਂ ਨੇ ਵੀ ਵਧੀਆ ਸਹਿਯੋਗ ਦਿੱਤਾ।
ਕਿਆ ਬਾਤ।
ਨਵੀਂ ਪੰਚਾਇਤ, ਪੁਰਾਣੀ ਪੰਚਾਇਤ, ਆਹ ਸਾਡੇ ਪਿੰਡ ਦਾ ਸਮੁੱਚਾ ਇਕੱਠ ਹੈ ਜਿਹੜਾ ਸਾਰਾ ਬਿਆਨ ਕਰ ਰਿਹਾ ਹੈ।
ਹਾਂਜੀ।
ਵੀ ਹਰੇਕ ਕਿਸਮ ਦੀ ਸਹਿਯੋਗ ਸੇਵਾ ਦੇਣ ਨੂੰ ਇਹ ਤਿਆਰ ਨੇ। ਅਸੀਂ ਵੀ ਨਗਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਬੱਚੀਆਂ ਗਈਆਂ ਨੇ, ਆਪਣੇ ਵੈਨ ਤੇ ਜਾਇਆ ਕਰਨਗੀਆਂ, ਵੀ ਆਪਾਂ ਸਾਰਿਆਂ ਨੇ ਜ਼ਿੰਮੇਵਾਰੀ ਸਮਝਣੀ ਹੈ ਵੀ ਸਕੂਲ ਦੇ ਵਿੱਚੋਂ ਹੀ ਵੈਨ ਚੱਲਿਆ ਕਰੂਗੀ।
ਜੀ।
ਸਕੂਲ ਦੇ ਵਿੱਚ ਹੀ ਆ ਕੇ ਉਹ ਬੱਚਿਆਂ ਨੂੰ ਉਤਾਰਿਆ ਕਰੂਗੀ।
ਕਿਆ ਬਾਤ ਹੈ।
ਜੇ ਕਿਸੇ ਬੱਚੇ ਨੂੰ ਕੋਈ ਐਮਰਜੈਂਸੀ ਕੰਮ ਹੈ ਜਾਂ ਲੇਟ ਫੇਟ ਜਾਣਾ, ਉਹ ਮਾਪੇ ਦੀ ਆਪਦੀ ਜ਼ਿੰਮੇਵਾਰੀ ਹੈ।
ਬਿਲਕੁਲ ਜੀ।
ਵੀ ਵੈਨ ਤੇ ਸਾਰੇ ਬੱਚੇ ਜਾਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂ, ਗੁਰਦੁਆਰਾ ਸਾਹਿਬ। ਸਕੂਲ ਦਾ ਸਮੁੱਚਾ ਸਟਾਫ ਵੀ ਸਾਡੇ ਦਰਮਿਆਨ ਪੁੱਜਿਆ ਹੈ ਤੇ ਆਪਾਂ ਟੀਚਰਾਂ ਦੇ ਨਾਲ ਸਰਾਹਨਾ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ? ਪਹਿਲਾਂ ਸਾਡੀਆਂ ਇਸ ਨਗਰ ਦੀਆਂ ਮਾਣਯੋਗ ਹਸਤੀਆਂ ਨੇ ਬੜੇ ਵਧੀਆ ਜਾਣਕਾਰੀ ਦਿੱਤੀ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਸਾਰੇ ਹੀ ਨਗਰ ਵਾਸੀ ਪਿੰਡ ਘੰਡਾ ਬੰਨਾ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ। ਜੀ। ਜੀ।
ਖਾਸ ਕਰ ਸਾਡੇ ਵੀਰ ਜਗਦੀਪ ਸਿੰਘ ਜੀ ਜਰਮਨ, ਹਰਦੀਪ ਸਿੰਘ, ਕੇਵਲ ਸਿੰਘ, ਸਾਬਕਾ ਸਰਪੰਚ ਰੂਪ ਸਿੰਘ ਦਾ ਪਰਿਵਾਰ, ਸਤਿਕਾਰ ਕਮੇਟੀ, ਆਪਣਾ ਗੁਰਦੁਆਰਾ ਸਾਹਿਬ ਦੀ ਕਮੇਟੀ, ਭਾਈ ਮੇਲਾ ਸਿੰਘ ਵੈਲਫੇਅਰ ਸਪੋਰਟਸ ਕਲੱਬ ਅਤੇ ਸਭ ਪੁਰਾਣੀਆਂ ਨਵੀਆਂ ਪੰਚਾਇਤਾਂ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਲਈ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ।
ਹਾਂਜੀ। ਹਾਂਜੀ। ਜੀ। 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 ਬਿਲਕੁਲ ਜੀ। ਹਾਂਜੀ। ਹਾਂਜੀ।
ਅਸੀਂ ਹਮੇਸ਼ਾ ਇਹਨਾਂ ਦੇ ਅੱਗੇ ਜਿਹੜਾ ਸਾਡਾ ਸਿਰ ਝੁਕਦਾ ਰਹੂਗਾ। ਇਹੋ ਜਿਹੇ ਸਾਨੂੰ ਜਿਹੜੇ ਪਤਵੰਤੇ ਸੱਜਣ, ਜਿਹੜੇ ਸਪੋਰਟ ਕਰਨ ਵਾਲੇ ਸਰਕਾਰੀ ਸਕੂਲਾਂ ਨੂੰ, ਸਾਡੀਆਂ ਬੱਚੀਆਂ, ਗਰੀਬ ਘਰਾਂ ਦੀਆਂ ਬੱਚੀਆਂ, ਅਸੀਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਗਰੀਬ ਪਰਿਵਾਰਾਂ ਦੇ ਬਾਰੇ ਸੋਚਿਆ, ਤਾਂ ਜੋ ਸਾਡੀਆਂ ਜਿਹੜੀਆਂ ਬੱਚੀਆਂ ਪੜ੍ਹ ਲਿਖ ਕੇ ਉੱਚੇ ਅਹੁਦਿਆਂ ਤੇ ਪਹੁੰਚ ਸਕਣ।
ਹਾਂਜੀ। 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 ਹਾਂਜੀ।
ਹਾਂਜੀ। ਇਹ ਤੁਹਾਡੇ ਪਿੰਡ ਦਾ ਜਿਹੜਾ ਆਪਣਾ ਘੰਡਾ ਬੰਨਾ ਪਿੰਡ ਦਾ, ਸਾਡੇ ਸਕੂਲ ਦਾ ਨਾਮ, ਆਪਣੇ ਮਾਂ ਪਿਓ ਦਾ, ਆਪਦਾ ਜਿਹੜਾ ਨਾਮ ਵੱਡੇ ਪੱਧਰ ਤੇ ਜਿਹੜੇ ਪੰਜਾਬ ਲੈਵਲ ਤੇ, ਨੈਸ਼ਨਲ ਲੈਵਲ ਤੇ ਚਮਕਾਉਣ।
ਬਹੁਤ ਬਹੁਤ ਧੰਨਵਾਦ ਜੀ।
ਨਗਰ ਦਾ ਬਹੁਤ ਬਹੁਤ ਫੇਰ ਵੀ ਇੱਕ ਵਾਰੀ ਫੇਰ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਕੂਲ ਦੇ ਬਾਰੇ ਐਡਾ ਵੱਡਾ ਜਿਹੜਾ ਉਪਰਾਲਾ ਕੀਤਾ। ਧੰਨਵਾਦ ਜੀ।
ਬਹੁਤ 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 ਧੰਨਵਾਦ ਜੀ। ਇੱਕ ਜਿਹੜੇ ਵੀ ਭਰਾ ਵੀਡੀਓ ਵੇਖ ਰਹੇ ਆ, ਸਾਡੇ ਭੈਣ ਭਾਈ ਕਿਤੇ ਵੀ ਬੈਠੇ ਵੀਡੀਓ ਵੇਖ ਰਹੇ ਆ, ਉਹਨਾਂ ਨੂੰ ਇੱਕ ਮੈਸੇਜ ਵੀ ਆ, ਕਿਉਂਕਿ ਆਪਣਾ ਆਮ ਰੌਲਾ ਕੀ ਹੁੰਦਾ, ਪਿੰਡਾਂ ਦੀਆਂ ਗਲੀਆਂ ਨਾਲੀਆਂ ਜਾਂ ਫਿਰ ਸਾਡਾ ਆਹ ਨਹੀਂ ਹੋਇਆ ਜਾਂ, ਪਰ ਆਹ ਜਿਹੜਾ ਨਗਰ ਆ, ਇਹਨਾਂ ਨੇ ਕਰਕੇ ਦਿਖਾਇਆ ਵੀ ਜਿਹੜੀ ਲੋੜਵੰਦ ਚੀਜ਼ ਆ, ਜਿਹੜੀ ਹਰ ਇੱਕ ਦੇ ਕੰਮ ਆਵੇ, ਕਿਉਂਕਿ 40 ਤੋਂ 45 ਜਿਹੜੀਆਂ ਲੜਕੀਆਂ, ਉਹ ਹਰ ਰੋਜ਼ ਤੁਰ ਕੇ ਜਾਣਾ, ਤੁਰ ਕੇ ਆਉਣਾ, ਫਿਰ ਘਰੇ ਵੀ ਉਹਨਾਂ ਦਾ ਇੰਤਜ਼ਾਰ ਕਰਨਾ, ਪਰ ਆਹ ਨਗਰ ਨੇ ਕਰਕੇ ਦਿਖਾਇਆ ਵੀ ਜਿਹਨਾਂ ਸਾਰਿਆਂ ਦੇ ਜਿਹੜੇ ਕੰਮ ਆਉਣ ਵਾਲੀ ਸਹੂਲਤ, ਆਪਾਂ ਉਹ ਸਹੂਲਤਾਂ ਪਹਿਲਾਂ ਜਿਹੜੀਆਂ ਆਪਾਂ ਮੁਹੱਈਆ ਕਰਵਾਈਏ ਸਮੁੱਚੇ ਨਗਰ ਨੇ। ਇਹਦੇ ਵਿੱਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹ ਸਰਕਾਰ ਦੀ ਸਪੋਰਟ ਆ ਜਾਂ ਹੋਰ ਆ। ਸਾਰੇ NRIਆਂ ਨੂੰ ਬੇਨਤੀ ਹੈ ਵੀ ਆਪਾਂ ਪਿੰਡਾਂ ਦੇ ਵਿੱਚ ਜਿੱਦਾਂ ਵੀ ਆਪਾਂ ਨੂੰ ਲੱਗਦਾ ਵੀ ਆਹ ਸਾਰੇ ਪਿੰਡ ਦੇ ਕੰਮ ਆਊ ਤੇ ਇਹਦੇ ਨਾਲ ਸਾਡੇ ਪਿੰਡ ਦਾ ਨਾਮ ਉੱਚਾ ਹੋਊਗਾ, ਤੇ ਇੱਦਾਂ ਦੇ ਆਪਾਂ ਕੰਮ ਕਰਕੇ ਪੂਰੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ ਸ਼ੋਭਾ ਖੱਟ ਲਈਏ। ਆਓ ਆ ਪ੍ਰਧਾਨ ਜੀ ਹੁਣਾਂ ਦੇ ਨਾਲ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਬਾਈ ਜਗਦੀਪ, ਬਾਈ ਹਰਦੀਪ ਤੇ ਬਾਈ ਕੇਵਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਰਕਾਰੀ ਸਕੂਲ ਨੂੰ ਬੱਸ ਭੇਟ ਦਾਨ ਕਰੀ ਆ।
ਜੀ।
ਸੁਰਗਵਾਸੀ ਅਵਤਾਰ ਸਿੰਘ ਦੇ ਯਾਦ ਦੇ ਵਿੱਚ।
ਜਗਤਾਰ ਸਿੰਘ ਜੀ ਦੀ।
ਜਗਤਾਰ ਦੇ। ਅਸੀਂ ਸਾਰੇ ਪਿੰਡ ਦਾ ਤੇ ਸਾਰੇ ਮਾਸਟਰ ਦਾ, ਸਾਹਿਬਾਨ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਭਾਈ ਮੇਲਾ ਸਿੰਘ ਸਪੋਰਟਸ ਕਲੱਬ, ਸਮੁੱਚਾ ਨਗਰ ਤੇ ਸਤਿਕਾਰਯੋਗ ਸ਼ਖਸੀਅਤ ਹੈ ਇਸ ਨਗਰ ਦੀਆਂ, NRI ਭਰਾ, ਸਾਰਿਆਂ ਦਾ ਗਹਿ ਗੱਡਵਾਂ ਧੰਨਵਾਦ। ਇੱਕ ਵਾਰ ਆਪਾਂ ਫੇਰ ਸਾਰੇ ਚੜ੍ਹਦੀ ਕਲਾ ਦੇ ਲਈ ਜੈਕਾਰਾ ਲਾ ਦਈਏ, ਫਿਰ ਆਪਾਂ ਬੱਸ ਨੂੰ ਰਵਾਨਾ ਕਰਨਾ ਭਰਾਵਾਂ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ NRI ਭਰਾਵਾਂ ਦਾ, ਜਿੱਥੇ ਬੈਠੇ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਓ ਜੀ, ਕਰੀਏ ਬੱਸ ਨੂੰ ਰਵਾਨਾ ਜੀ। ਘੰਡਾ ਬੰਨੇ ਤੋਂ ਪਹਿਲਾਂ ਵੀ ਦੱਸਿਆ ਵੀ ਭਰਾ ਜਿਹੜੀ ਬੱਸ ਆ ਉਹ ਰਵਾਨਾ ਹੋਣ ਜਾ ਰਹੀ ਆ, ਤੇ ਪਹਿਲਾਂ ਦੱਸਿਆ 35-40 ਜਿਹੜੇ ਲੜਕੀਆਂ ਸਾਡੀਆਂ ਛੋਟੀਆਂ ਭੈਣਾਂ, ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਸੀ। ਤੇ ਟੀਚਰਾਂ ਦਾ ਸਵਾਲ ਆ ਵੀ ਆਪਾਂ ਬੱਚਿਆਂ ਨਾਲ ਵੀ ਜ਼ਰੂਰ ਗੱਲ ਕਰੀਏ। ਹਾਂ ਭੈਣ ਮੇਰੀ, ਇਹ ਕੀ ਕਹਿਣਾ ਗਾ? ਛੋਟੀ ਭੈਣ ਆ ਮੇਰੀ, ਖੁਸ਼ ਅੱਜ ਤੁਹਾਨੂੰ ਬੱਸ ਆ ਜਿਹੜੀ ਉਹ ਪਿੰਡ ਨੇ ਸਕੂਲ ਲਈ ਆਉਣ ਜਾਣ ਦੀ ਜਿਹੜੀ ਸਮੱਸਿਆ ਉਹ ਦੂਰ ਕਰਤੀ, ਕੀ ਕਹਿਣਾ ਚਾਹੁੰਦੇ ਭੈਣੇ?
ਅਸੀਂ ਸਾਰੇ ਲੰਗਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜੋ ਸਾਨੂੰ ਹੈ ਨਾ ਸਾਡੀ ਸਮੱਸਿਆ ਨੂੰ ਦੂਰ ਕੀਤਾ ਅਤੇ ਸਾਨੂੰ ਵੈਨ ਲਾਈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਭਾਈ। ਹਾਂਜੀ ਭੈਣ ਮੇਰੀ, ਇਹ ਕੀ ਕਹਿਣਾ ਚਾਹੁੰਦੇ ਤੁਹਾਨੂੰ ਆਉਣ ਜਾਣ ਦੇ ਲਈ ਬੱਸ?
ਨਗਰ ਵਾਸੀ ਦਾ ਧੰਨਵਾਦ ਕਰਦੇ ਹਾਂ। ਸਾਨੂੰ ਗਰਮੀ ਸਰਦੀ 'ਚ ਬਹੁਤ ਔਖਾ ਸੀ ਆਉਣਾ, ਹੁਣ ਸਾਨੂੰ ਸੌਖਾ ਹੋ ਗਿਆ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਸਮੁੱਚੇ ਸਟਾਫ ਦਾ ਵੀ। ਤੇ ਇਹ ਜਿਹੜੀ ਸਟੂਡੈਂਟ ਆ, ਬੱਚੇ ਆ, ਇਹ ਹਰ ਰੋਜ਼ ਸਕੂਲ 'ਚ ਆਉਣ ਜਾਣ 'ਚ ਬਹੁਤ ਵੱਡੀ ਇੱਕ ਸਮੱਸਿਆ ਸੀ। 1.5-2 ਕਿਲੋਮੀਟਰ ਦੂਰੀ ਤੇ ਆ ਜਿਹੜਾ ਪਿੰਡ। ਤੇ NRI ਭਰਾ ਜਗਦੀਪ ਸਿੰਘ ਜੀ ਵੱਡਾ ਬਾਈ, ਨਾਲ ਹੈਰੀ ਬਾਈ ਹਰਦੀਪ ਤੇ ਨਾਲ ਕੇਵਲ ਬਾਈ ਹੋਰਾਂ ਨੇ ਤੇ ਸਾਰੇ ਸਾਡੇ ਇੱਧਰ ਮਾਸਟਰ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਸੰਤ ਬਾਬਾ ਭਾਈ ਮੇਲਾ ਸਿੰਘ ਸਪੋਰਟਸ ਕਲੱਬ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਬੱਸ ਆ ਉਹ ਪਿੰਡ ਨੂੰ ਭੇਟ ਕੀਤੀ ਗਈ। ਬਹੁਤ ਬਹੁਤ ਧੰਨਵਾਦ ਜੀ।